ਹੈਲੋ ਗਾਇਜ਼ ਵੈਲਕਮ ਟੂ ਮਾਈ ਨਿਊ ਵਲੌਗ ਤੇ ਅੱਜ ਅਸੀਂ ਜਾਵਾਂਗੇ ਲੁਧਿਆਣੇ ਤੇ ਮਾਮੂ ਸਾਨੂੰ ਲੈਣ ਆ ਰਹੇ ਨੇਗੇ ਤੇ ਅਸੀਂ ਜਿਹੜੇ ਹੈਗੇ ਸਾਰੇ ਹਨਾ ਕੱਪੜੇ ਪਾ ਕੇ ਜਿਹੜੇ ਹੈਗੇ ਤਿਆਰ ਹੋ ਗਏ ਆ ਤੇ ਸਿੱਧੂ ਹੋਰੀ ਅੰਦਰ ਨੇ ਆਪਣੀ ਸ਼ਰਾਰਤਾਂ ਦੇ ਵਿੱਚ ਮੰਗਨ ਨੇ ਤੇ ਮਾਮੂ ਸਾਨੂੰ ਵਸ ਲੈਣ ਵਾਸਤੇ ਆਉਣ ਵਾਲੀ ਆ ਉਹ ਚੱਲੇ ਹੋਈ ਨੇਗੇ ਉਹ ਕਹਿੰਦੇ ਸੀ ਕਿ ਮੈਂ 1:30 ਵਜੇ ਤੱਕ ਆ ਜਾਊਂਗਾ ਇਸ ਕਰਕੇ ਤੇ ਆ ਦੇਖੋ ਮੈਂ ਬਾਹਰ ਧੁੱਪੇ ਫਿਰ ਰਹੀ ਹਾਂ ਤੇ ਕੱਪੜੇ ਮੰਮਾ ਨੇ ਜਿਹੜੇ ਹੈਗੇ ਧੋ ਕੇ ਸੁੱਕਣੇ ਪਾ ਦਿੱਤੇ ਸੀ ਪੂਰੇ ਆਕੜ ਗਏ ਨੇ ਇਹਨਾਂ ਨੂੰ ਮੇ ਲਾ ਕੇ ਅੰਦਰ ਰੱਖ ਕਿਉਂ ਨਹੀਂ ਆ ਗਈ ਯਾਰ ਦੇਖੋ ਸਿੱਧੂ ਤਿਆਰ ਤਿਆਰ ਹੋ ਕੇ ਕੀ ਕਰ ਰਿਹਾ ਹੈ ਦੇਖ ਇਹ ਨੂੰ ਕਹਿੰਦੇ ਸੀ ਰੇ ਦਾ ਪਾ Spider-Man ਬੜ ਲਈ ਕਾ ਹੈ Spider-Man ਵਾਲੀ ਹਰਕਤਾਂ ਵੀ ਹੋਣੀ ਚਾਹੀਦੀਆਂ ਨੇ आहा इने बता की कितना इने ना ऊपर कोठे ते जाके चाची चाटी कॉम्पैक्ट पाउडर थले छोटे तो सारा कांच खिलर गया। हाँ। दादी भी आगे ने। हाँ। दादी जी ससुर काल। ससुर लड़ना नहीं लड़ना नहीं। लड़ना नहीं। गया पैर। चल अंदर। चल। गेट, गेट ते आया एक मैं तेन बाहर बंद कर दूंगी नहीं तो मैं अंदर गेट लाइक धुप हुई पीए चल चल चलो चलो चल। चल। कोई ज्यों ठीक है दादी सी क्या <laughs> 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 जो गाना गुटसी जाब आरती बड़ा हो गया है थोड़े का दिन चल ठीक है चल ठीक है हो गई फली ओए पंग के नाला देखला जे ही ने अंदर पतासी तो लाने हां

ਸਿੱਧੂ ਨੇ ਮੰਮਾ ਕੈਨ ਸਿੱਧੂ ਮੰਮਾ ਨੂੰ ਕਹਿੰਦਾ ਆਪਣੇ ਹਮੂ ਬਾਲ ਉੱਪਰ ਕਰੋ ਮੱਥੇ ਤਵਾਲ ਲਾ ਕੇ ਦੇਖ ਹਾਂ ਸਟicker ਜ ਹੈ ਗ੍ਰੀਟਿੰਗ ਕਾਰਡ ਦੇ ਲੱਗਦਾ ਹੁੰਦਾ ਮੰਮਾ ਮੰਮਾ ਹਾਂ ਦੇਖੋ ਤੇ ਅੱਜ ਨਾ ਮੰਮਾ ਦੇ ਸੱਟ ਲੱਗ ਗਈ ਸੀ ਦਿਖਾਇਆ ਹਾਂ ਦੇਖੋ ਗਲਤੀ ਇੱਥੇ ਏਡਾ ਵੱਡਾ ਕੱਟ ਪਿਆ ਹੋਇਆ ਨਾ ਕਰ ਦੁਖਦੀ ਹਾਰੇ ਕਹਿੰਦੇ ਪੱਟੀ ਲਾਈਏ ਮੰਮਾ ਸਾਈ ਖੂਨ ਰੁਕਿਆਗਾ ਇੰਨਾ ਨਿਕਲ ਰਿਹਾ ਸੀ ਇਹ ਤੁਰਕੋ ਤੁਪੇ ਜਾਣਾ ਫਿਰ ਕਿਉਂ ਇਹ ਨਹੀਂ ਪੈਂਦਾ ਟਾਈਮ ਦਿਖਾਵਾਂ ਮੈਂ ਤੈਨੂੰ ਆ ਦੇਖ ਟਾਈਮ ਇਨਾ ਹੋ ਗਿਆ ਤੇ ਅਸੀਂ ਉਰੋ ਜਾਣਾਗਾ 2:00 ਵਜੇ ਅਸੀਂ ਚੱਲਾਂਗੇ ਤੇ ਫਿਰ ਅਸੀਂ ਸਵੇਰੇ 9:00 ਵਜੇ ਹੈਨਾ ਦੇਰਾਦੂਨ ਪਹੁੰਚਦੇ ਹਾਂ ਲਿਆਗੇ ਤੇ ਗਾਇਸ ਜਿਵੇਂ ਕਿ ਤੁਸੀਂ ਅੱਜ ਦੇ ਵਲੌਗ ਦੇ ਵਿੱਚ ਦੇਖਿਆ ਕਿ ਅਸੀਂ ਆਏ ਸੀਗੇ ਮਾਮੂ ਜੀ ਦੇ ਘਰੇ ਤੇ ਅਸੀਂ ਹੁਣ ਇੱਥੋਂ ਜਾਵਾਂਗੇ ਰਾਤ ਨੂੰ ਕਿੱਥੇ ਜਾਵਾਂਗੇ ਸਿੱਧੂ ਦੇਰਾਦੂਨ ਤੇ ਸਾਡੀ ਸਾਰੀ ਪੈਕਿੰਗ ਹੋ ਗਈ ਹੈ ਸਾਰੀ ਇਹਨਾਂ ਨੇ ਵੀ ਆਪਣੇ ਖਲਾਉਣੇ ਦੇ ਬੈਗ ਭਰ ਲੈਨੇ ਤੁਹਾਨੂੰ ਪਤਾ ਆਪਣ ਜਿਹੜੇ ਦਿਖਾ ਦਿਖਾ ਹਾਂ ਦਿਖਾਣਾ ਮੇਰੀ ਪੈਕਟ ਨਹੀਂ ਜੀ ਪੈਕਟ ਦਿਖਾ ਤੇ ਖਾਣ ਵਾਲੇ ਕਹਿੰਦਾ ਪੈਕਟ ਦਿਖਾ ਦੇ ਹਰੇ ਖੇ ਚ ਇਹਨਾਂ ਨੇ ਖਲਾਉਣੇ ਪਾ ਕੇ ਰੱਖਦੇ ਉਹ ਬਾਕੀ ਸਾਰੇ ਉਹਨਾਂ ਨੇ ਉੱਤੇ ਸਿੱਧਾ ਰੱਖੀ ਹਾਂ ਚਲੋ ਬਸ ਬਹੁਤ ਐਕਸਪਲੇਨ ਹੋ ਗਿਆ ਹੁਣ ਜਾ ਕੇ ਸੋਵੋ ਚਲੋ ਤਿਆ ਜਿਹੜਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ ਜੇ ਵਲੌਗ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਕਰਿਓ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਮਿਲਦੇ ਆ ਜਲਦੀ ਨੈਕਸਟ ਵਲੌਗ ਦੇ ਵਿੱਚ ਉਦ ਤੱਕ ਟੇਕ ਕੇਅਰ ਐਂਡ ਬਾਏ ਬਾਏ